ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਵਿੰਦਰ ਸਿੰਘ ਧਨੇਰ। ਅੱਜ ਆਪਾਂ ਗੱਲ ਕਰਨ ਲੱਗੇ ਆਂਗੇ ਸੱਤੀ ਸਿੱਖਾਂ ਦੇ ਕਤਲੇਆਮ ਦੀ ਕਹਾਣੀ, ਜਿਨ੍ਹਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਉਹਨਾਂ ਦਾ ਕਤਲੇਆਮ ਮੁਸਲਮਾਨ ਸੰਗਠਨ ਨੇ ਕੀਤਾ ਜਾਂ ਕਿਸੇ ਹਿੰਦੂਆਂ ਨੇ ਕੀਤਾ ਜਾਂ ਕਿਸੇ ਹੋਰ ਫਿਰਕੇ ਨੇ ਕੀਤਾ ਜਾਂ ਕਿਸੇ ਡਾਕੂਆਂ ਨੇ ਕੀਤਾ ਗਾ। ਕਿਉਂਕਿ ਇਹ ਕਹਾਣੀ ਇਸ ਤਰ੍ਹਾਂ ਦੀ ਆ ਕਿ ਜੰਮੂ ਕਸ਼ਮੀਰ ਦੇ ਵਿੱਚ ਇੱਕ ਜ਼ਿਲ੍ਹਾ ਪੈਂਦਾ ਅਨੰਤਨਾਗ, ਉਸ ਦੇ ਵਿੱਚ ਇੱਕ ਪਿੰਡ ਆਉਂਦਾ ਗਾ ਚਿੱਟੀ ਸਿੰਘਪੁਰਾ। ਵੀਹ ਮਾਰਚ ਦਾ ਦਿਨ ਤੇ ਸਾਲ ਹੈਗਾ ਦੋ ਹਜ਼ਾਰ। ਉਸ ਦਿਨ ਹੋਲਾ ਮਹੱਲਾ ਸੀ ਤੇ ਸਾਰੀ ਪਿੰਡ ਦੀ ਸਿੱਖ ਸੰਗਤ ਤਿਆਰੀ ਦੇ ਵਿੱਚ ਲੱਗੀ ਹੋਈ ਸੀ ਕਿ ਰਾਤ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਰੈਣ ਸਬਾਈ ਕੀਰਤਨ ਹੋਊਗਾ, ਢਾਡੀ ਵਾਰਾਂ ਹੋਣਗੀਆਂ, ਸਾਰਿਆਂ ਨੇ ਆਪਾਂ ਕਥਾ ਕੀਰਤਨ ਹੋਊਗਾ, ਸਾਰਿਆਂ ਨੇ ਸੁਣਨਾ ਗਾ। ਤੇ ਸਾਰੇ ਲੋਕ ਆਪੋ ਆਪਦੇ ਘਰਾਂ ਦੇ ਵਿੱਚ ਵੀ ਕੰਮ ਨਿਬੇੜ ਰਹੇ ਸੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਤਿਆਰੀਆਂ ਵੀ ਚੱਲ ਰਹੀਆਂ ਸੀ। ਪਰ ਇਹਦੇ ਵਿੱਚ ਜਿਹੜੇ ਸੱਤੀ ਸਿੱਖ ਤੇ ਗੋਲੀ ਚਲਾਈ ਗਈ ਸੀ, ਉਹਨਾਂ ਦੇ ਵਿੱਚੋਂ ਪੱਚੀ ਮਰ ਜਾਂਦੇ ਆ ਤੇ ਇੱਕ ਬਚ ਜਾਂਦਾ ਗਾ ਨਾਨਕ ਸਿੰਘ। ਉਹਨੇ ਜੋ ਬਿਆਨ ਆਪਦੇ ਲਿਖਾਏ ਆ, ਉਹ ਆਪਾਂ ਐਂਡ ਦੇ ਉੱਤੇ ਪੂਰੀ ਗੱਲਬਾਤ ਜੋ ਜੋ ਉਹਨੇ ਆਪਦੇ ਬਿਆਨ ਕਲਮਬੰਦ ਕਰਵਾਏ ਸੀਗੇ, ਉਹ ਆਪਾਂ ਤੁਹਾਨੂੰ ਦੱਸਾਂਗੇ, ਉਹਦੇ ਨਾਲ ਕਿਵੇਂ ਕਿਵੇਂ ਘਟਨਾ ਵਾਪਰੀ, ਉਹ ਦੱਸਦਾ ਵੀ ਕੌਣ ਲੋਕ ਆਏ, ਕੀ ਹੋਇਆ। ਇਹਦੇ ਲਈ ਆਪਾਂ ਮੋਟੀ ਜਾਣਕਾਰੀ ਇਹ ਦੱਸਦੇ ਹਾਂ ਕਿ ਰਾਤ ਦੇ ਹਨੇਰੇ ਦੇ ਵਿੱਚ ਫੌਜੀਆਂ ਦੀ ਵਰਦੀ, ਫੌਜੀਆਂ ਦੀ ਵਰਦੀ ਭਾਵ ਕਿ ਇੰਡੀਅਨ ਆਰਮੀ ਦੀ ਵਰਦੀ ਪਾ ਕੇ ਕੁਛ ਅਣਪਛਾਤੇ ਵਿਅਕਤੀ ਪਿੰਡ ਦੇ ਵਿੱਚ ਆਏ ਤੇ ਉਹਨਾਂ ਨੇ ਸਾਰੇ ਪਿੰਡ ਦੀ ਤਲਾਸ਼ੀ ਲੈਣ ਦੇ ਬਹਾਨੇ ਸਾਰੇ ਪਿੰਡ ਦੇ ਮਰਦਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਬੁਲਾ ਲਿਆ ਤੇ ਗੁਰਦੁਆਰਾ ਸਾਹਿਬ ਦੀ ਬਾਹਰਲੀ ਕੰਧ ਕੋਲ ਖੜ੍ਹਾ ਕੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਤੇ ਹਿੰਦੁਸਤਾਨੀ ਸਰਕਾਰ ਅਨੁਸਾਰ ਇਹ ਜਿਹੜਾ ਕਤਲੇਆਮ ਆ, ਇਹ ਅੱਤਵਾਦੀ ਲਸ਼ਕਰ ਏ ਤੋਇਬਾ, ਮਤਲਬ ਕਿ ਪਾਕਿਸਤਾਨ ਦੀ ਜੋ ਸੰਗਠਨ ਬਣਿਆ ਹੋਇਆ ਅੱਤਵਾਦੀਆਂ ਦਾ, ਉਹਨਾਂ ਨੇ। ਇਸ ਮੌਕੇ ਤੇ ਬਚੇ ਹੋਏ ਇੱਕ ਸਿੱਖ ਨਾਨਕ ਸਿੰਘ ਅਨੁਸਾਰ ਕਾਤਲ ਆਪਣੇ ਕਾਰੇ ਤੇ ਹੱਸ ਰਹੇ ਸੀ ਤੇ ਵਾਕੀ ਟਾਕੀ ਰਾਹੀਂ ਸੰਦੇਸ਼ ਰਹੇ ਸੀ ਕਿ ਮਿਸ਼ਨ ਆਪਣਾ ਪੂਰਾ ਹੋ ਗਿਆ। ਪਿੰਡ 'ਚ ਕੋਈ ਵੀ ਫੋਨ ਨਹੀਂ ਸੀ। ਕੁਝ ਲੜਕੇ ਮੌਕੇ ਤੇ ਆਏ ਤੇ ਉਹਨਾਂ ਨੇ ਸੱਤ ਕਿਲੋਮੀਟਰ ਦੂਰ ਭੱਜ ਕੇ ਆਪਦੇ ਪਿੰਡ ਤੋਂ ਜਰਨੈਲੀ ਸੜਕ ਦੇ ਉੱਤੇ ਜਾ ਕੇ ਉਹਨਾਂ ਨੇ ਉੱਥੇ ਜਾ ਕੇ ਜਿਹੜੇ ਰਾਹਗੀਰ ਸੀ ਲੋਕ, ਮੁਸਾਫਰ ਸੀ, ਉਹਨਾਂ ਨੂੰ ਹੋਈ ਘਟਨਾ ਬਾਰੇ ਦੱਸਿਆ ਤੇ ਉਹਨਾਂ ਤੋਂ ਮਦਦ ਮੰਗੀ। ਮਦਦ ਮੰਗਣ ਤੋਂ ਬਾਅਦ ਦੇ ਵਿੱਚ ਉਹ ਜਿਹੜੇ ਜ਼ਖਮੀ ਲੋਕ ਹੋ ਗਏ ਸੀ ਗੋਲੀਆਂ ਵੱਜਣ ਸਾਰ, ਉਹਨਾਂ ਨੂੰ ਹਸਪਤਾਲ ਜਾਇਆ ਗਿਆ ਤੇ ਉਹਨਾਂ ਦਾ ਟਰੀਟਮੈਂਟ ਕਰਵਾਇਆ ਗਿਆ, ਪਰ ਉਹਨਾਂ ਦੇ ਵਿੱਚੋਂ ਇੱਕ ਨਾਨਕ ਸਿੰਘ ਬਚਿਆ, ਬਾਕੀ ਪੈਂਤੀ ਜਿਹੜੇ ਸਿੱਖ ਆ ਉਹ ਸ਼ਹੀਦ ਹੋ ਗਏ ਸੀ। ਪਰ ਇੱਥੇ ਜਦੋਂ ਇਹ ਘਟਨਾ ਵਾਪਰਦੀ ਉਸ ਤੋਂ ਬਾਅਦ ਦੇ ਵਿੱਚ ਪਿੰਡ ਦੇ ਲੋਕ, ਹੋਰ ਪਿੰਡਾਂ ਦੇ ਨੇੜਲੇ ਏਰੀਏ ਦੇ ਲੋਕ ਇਕੱਠੇ ਹੋਏ। ਉਹਨਾਂ ਨੇ ਇਕੱਠੇ ਹੋ ਕੇ ਮੁਸਲਮਾਨ ਅਤੇ ਪਾਕਿਸਤਾਨ ਦੇ ਵਿਰੁੱਧ ਬਹੁਤ ਧੂੰਆਂਧਾਰ ਭਾਸ਼ਣ ਦਿੱਤਾ ਤੇ ਰੱਜ ਕੇ ਨਾਅਰੇਬਾਜ਼ੀ ਹੋਈ। ਤੇ ਫਿਰ ਦੂਸਰੇ ਤੀਸਰੇ ਹਰ ਰੋਜ਼ ਵਾਂਗੂ ਉਸ ਪਿੰਡ ਦੇ ਵਿੱਚ ਜਾ ਕੇ ਪਿੰਡ ਦੇ ਵਿੱਚ ਲੋਕ ਇਕੱਠੇ ਹੋ ਕੇ ਪਾਕਿਸਤਾਨ ਸਰਕਾਰ ਦੇ ਖਿਲਾਫ ਬੋਲਦੇ, ਨਾਲ ਫਿਰ ਉਹ ਇੰਡੀਆ ਦੀ ਗੌਰਮੈਂਟ ਦੇ ਖਿਲਾਫ ਬੋਲਣ ਲੱਗ ਗਏ ਕਿ ਇਸ ਇੰਡੀਆ ਗੌਰਮੈਂਟ ਦੀ ਸਰਕਾਰ ਦੇ ਅਧੀਨ ਆਉਂਦੇ ਸਾਡੇ ਪਿੰਡ ਨੂੰ ਕੋਈ ਯੋਗ ਸੁਰੱਖਿਆ ਨਹੀਂ ਦਿੱਤੀ ਗਈ, ਤਾਂ ਸਾਡੇ ਪਿੰਡ ਦੇ ਵਿੱਚ ਐਡਾ ਕਤਲੇਆਮ ਅਤੇ ਭਾਣਾ ਵਾਪਰਿਆ। ਉਸ ਤੋਂ ਬਾਅਦ ਦੇ ਵਿੱਚ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਕਨ੍ਹਈਆ ਨਿਸ਼ਕਾਮ ਕਮੇਟੀ ਨੇ ਇਸ ਮਸਲੇ ਤੇ ਇਨਕੁਆਇਰੀ ਦੀ ਮੰਗ ਕੀਤੀ। ਜਦੋਂ ਇਨਕੁਆਇਰੀ ਸ਼ੁਰੂ ਹੋਈ ਤਾਂ ਜੋ ਉੱਥੇ ਸੂਬਾ ਸਰਕਾਰ ਸੀਗੀ ਉਹਨੇ ਵਿੱਚ ਦਖਲ ਦੇ ਕੇ ਉਹ ਰੱਦ ਕਰਵਾ ਦਿੱਤੀ। ਸਿੱਖਾਂ ਦਾ ਜਿਹੜਾ ਉਹ ਪੈਂਤੀ ਸਿੱਖਾਂ ਦਾ ਕਤਲੇਆਮ ਵਾਲਾ ਮਸਲਾ ਸੀ ਉਹ ਉੱਥੇ ਦਾ ਉੱਥੇ ਫੇਰ ਰੁਕ ਗਿਆ। ਉਸ ਵੇਲੇ ਇੱਕ ਗੱਲ ਹੋਰ ਨਾਲ ਜੁੜਦੀ ਹੈ ਕਿ ਜਿਹੜੇ ਲੋਕਾਂ ਨੇ ਇਹ ਘਟਨਾਕ੍ਰਮ ਬਾਰੇ ਉਸ ਟਾਈਮ ਦੇ ਨਿਊਜ਼ ਜਾਂ ਜਿਨ੍ਹਾਂ ਨੇ ਪੇਪਰ ਦੇਖਿਆ, ਅਖਬਾਰ ਦੇਖੇ ਹੋਏ, ਉਹਨਾਂ ਨੂੰ ਪਤਾ ਹੈਗਾ, ਸੰਨ ਦੋ ਹਜ਼ਾਰ ਦੇ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਬਿਲ ਕਲਿੰਟਨ ਉਹ ਭਾਰਤ ਦੀ ਫੇਰੀ ਦੇ ਉੱਤੇ ਆਇਆ ਹੋਇਆ ਸੀ ਤੇ ਉਦੋਂ ਕਸ਼ਮੀਰ ਦਾ ਮੁੱਦਾ ਬੜਾ ਭਖਿਆ ਹੋਇਆ ਸੀਗਾ। ਪਾਕਿਸਤਾਨ ਕਹਿ ਰਿਹਾ ਸੀ ਕਿ ਕਸ਼ਮੀਰ ਸਾਡਾ ਹੈਗਾ ਤੇ ਭਾਰਤ ਕਹਿ ਰਿਹਾ ਸੀ ਕਿ ਕਸ਼ਮੀਰ ਸਾਡਾ ਗਾ, ਤੇ ਪਾਕਿਸਤਾਨ ਇਹ ਕਹਿ ਰਿਹਾ ਸੀ ਕਿ ਅੱਤਵਾਦ ਭਾਰਤ ਵੱਲੋਂ ਫੈਲਾਇਆ ਜਾ ਰਿਹਾ ਤੇ ਭਾਰਤ ਕਹਿ ਰਿਹਾ ਸੀਗਾ ਅੱਤਵਾਦ ਆ ਜਿਹੜਾ ਉਹ ਪਾਕਿਸਤਾਨ ਦੇ ਵੱਲੋਂ ਫੈਲਾਇਆ ਜਾ ਰਿਹਾ। ਪਰ ਇੱਥੇ ਇੱਕ ਗੱਲ ਇਹ ਵੀ ਕਹਿਣ ਯੋਗ ਆ ਕਿ ਜਦੋਂ ਇੱਥੋਂ ਮੁੜ ਕੇ ਗਿਆ ਬਿਲ ਕਲਿੰਟਨ ਤਾਂ ਉਹਨੇ ਆਪ ਦੇ ਭਾਸ਼ਣ ਦੇ ਵਿੱਚ ਇੱਕ ਇਹ ਗੱਲ ਕਹੀ ਸੀ ਕਿ ਕਾਸ਼ ਜੇ ਮੈਂ ਇੰਡੀਆ ਨਾ ਜਾਂਦਾ ਤਾਂ ਮੈਨੂੰ ਲੱਗਦਾ ਕਿ ਜਿਹੜੇ ਉਹ ਪੈਂਤੀ ਸਿੱਖਾਂ ਦਾ ਕਤਲ ਹੋਇਆ ਉਹ ਮੇਰੇ ਜਾਣ ਕਰਕੇ ਹੋਇਆਗਾ, ਵੀ ਉਹ ਨਾ ਹੁੰਦਾ। ਇਹ ਗੱਲ ਦਾ ਉਹਨੂੰ ਅਫਸੋਸ ਸੀਗਾ। ਹੁਣ ਆਪਾਂ ਗੱਲ ਕਰਦੇ ਹਾਂ ਚਸ਼ਮਦੀਦ ਗਵਾਹ, ਜਿਹੜਾ ਮੌਕੇ ਦੇ ਉੱਤੇ ਜਿਹੜਾ ਬਚ ਗਿਆ ਉਹ ਸੱਤੀਆਂ ਦੇ ਵਿੱਚੋਂ ਨਾਨਕ ਸਿੰਘ, ਉਹ ਜੋ ਆਪਦੇ ਬਿਆਨ ਲਿਖਾਉਂਦਾ ਹੈਗਾ ਨਾ, ਜੋ ਉਹਨੇ ਕਲਮਬੰਦ ਕਰਵਾਏ ਸੀ, ਆਪਾਂ ਉਹ ਬਿਆਨ ਤੁਹਾਨੂੰ ਸੁਣਾ ਰਹੇ ਹਾਂ ਕਿ ਉਹਨੇ ਕਿਹਾ ਸੀਗਾ ਕਿ ਜਦੋਂ ਉਹ ਚਲੇ ਗਏ, ਜਿਸ ਰਸਤੇ ਤੋਂ ਉਹ ਆਏ ਸੀ ਉਹਨਾਂ ਨੇ ਉਸੇ ਰਸਤੇ ਜਾਂਦੇ ਹੋਏ ਤੇ ਬਹੁਤ ਹੀ ਨਾਅਰੇ ਲਾਏ, ਜੈ ਹਿੰਦ, ਜੈ ਮਾਤਾ, ਭਾਰਤ ਮਾਤਾ ਕੀ ਜੈ ਦੇ ਨਾਅਰੇ ਵੀ ਲਗਾਏ। ਤੇ ਨਾਨਕ ਸਿੰਘ ਜੋ ਜਿੰਦਾ ਬਚ ਗਏ ਸਨ ਉਹ ਦੱਸਦੇ ਹਨ ਕਿ ਉਹਨਾਂ ਵਿੱਚੋਂ ਇੱਕ ਨੇ ਹਵਾ ਦੇ ਵਿੱਚ ਗੋਲੀਬਾਰੀ ਕੀਤੀ ਜੋ ਕਿ ਦੂਜੇ ਸਮੂਹ ਨੂੰ ਮਾਰਨ ਦੇ ਲਈ ਤਿਆਰ ਹੋਣ ਦਾ ਸੰਕੇਤ ਦਿੱਤਾ। ਫਿਰ ਉਹਨਾਂ ਨੇ ਸਾਡੇ ਤੇ ਅੰਨ੍ਹੇਵਾਹ ਗੋਲੀ ਚਲਾ ਦਿੱਤੀ। ਗੋਲੀਬਾਰੀ ਕੁਝ ਮਿੰਟਾਂ ਤੱਕ ਜਾਰੀ ਰਹੀ। ਅਸੀਂ ਸਾਰੇ ਜ਼ਮੀਨ ਤੇ ਡਿੱਗ ਪਏ। ਮੈਨੂੰ ਕੋਈ ਗੋਲੀ ਨਹੀਂ ਲੱਗੀ, ਪਰ ਮੈਂ ਜ਼ਮੀਨ ਤੇ ਡਿੱਗ ਗਿਆ ਅਤੇ ਮਰਿਆ ਹੋਇਆ ਰਿਹਾ ਤੇ ਮੂੰਹ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਬੜਬੜਾਉਂਦਾ ਰਿਹਾ। ਕੁਝ ਦੇਰ ਮਗਰੋਂ ਉਹਨਾਂ ਨੇ ਗੋਲੀ ਗੋਲੀਬਾਰੀ ਬੰਦ ਕਰ ਦਿੱਤੀ ਅਤੇ ਮਸ਼ਾਲਾਂ ਜਗਾਈਆਂ ਤੇ ਫਿਰ ਉਹਨਾਂ ਵਿੱਚੋਂ ਇੱਕ ਨੇ ਹੁਕਮ ਸੁਣਾਇਆ ਕਿ ਇਹਨਾਂ ਚੋਂ ਕੋਈ ਵੀ ਬਚਣਾ ਨਹੀਂ ਚਾਹੀਦਾ, ਇਹਨਾਂ ਮੂਰਖਾਂ ਨੂੰ ਦੁਬਾਰਾ ਗੋਲੀ ਮਾਰ ਦਿਓ ਤੇ ਯਕੀਨੀ ਬਣਾਓ ਕਿ ਸਾਰੇ ਮਰ ਚੁੱਕੇ ਨੇ। ਤੇ ਮੈਂ ਇਸ ਵਾਰ ਮਰਨ ਲਈ ਤਿਆਰ ਹੋ ਗਿਆ। ਉਹਨਾਂ ਨੇ ਸਾਡੇ ਤੇ ਦੁਬਾਰਾ ਗੋਲੀਬਾਰੀ ਕੀਤੀ ਤੇ ਇੱਕ ਗੋਲੀ ਮੇਰੀ ਖੱਬੀ ਲੱਤ ਨੂੰ ਵਿੰਨ੍ਹ ਕੇ ਚਲੀ ਗਈ ਅਤੇ ਮੈਂ ਚੀਕਿਆ ਨਹੀਂ। ਜਦੋਂ ਚਲੇ ਗਏ ਤੇ ਜਿਸ ਰਸਤੇ ਤੋਂ ਆਏ ਸਨ, ਉਹਨਾਂ ਨੇ ਉਸੇ ਰਸਤੇ ਦੇ ਉੱਤੇ ਜੈ ਹਿੰਦ, ਜੈ ਮਾਤਾ, ਜੈ ਮਾਤਾ ਦੀ, ਭਾਰਤ ਮਾਤਾ ਕੀ ਜੈ ਦੇ ਨਾਅਰੇ ਲਾਏ। ਤੇ ਇਹ ਇੰਨਾ ਕੁਛ ਕਹਿੰਦੇ ਹੋਏ ਇਹਨੇ ਆਪਦੇ ਜਿਹੜੇ ਬਿਆਨ ਹੈਗੇ ਦਰਜ ਕਰਵਾਏ। ਪਰ ਹੁਣ ਇੱਥੇ ਇਹ ਗੱਲ ਆਉਂਦੀ ਆ ਕਿ ਚੌਵੀ ਸਾਲ ਬੀਤ ਗਏ ਆ, ਹੁਣ ਸੰਨ ਦੋ ਹਜ਼ਾਰ ਚੌਵੀ ਚੱਲ ਰਿਹਾ, ਇਹ ਘਟਨਾ ਹੈਗੀ ਸੰਨ ਦੋ ਹਜ਼ਾਰ ਦੀ। ਚੌਵੀ ਸਾਲ ਬੀਤ ਜਾਣ ਤੋਂ ਬਾਅਦ ਵੀ ਜੋ ਇਹ ਘਟਨਾਕ੍ਰਮ ਹੋਇਆ, ਨਾ ਇਹਦੇ ਦੋਸ਼ੀ ਫੜੇ ਗਏ ਆ ਤੇ ਨਾ ਇਹਦੇ ਦੋਸ਼ੀਆਂ ਦੇ ਉੱਤੇ ਕੋਈ ਇੰਨੀ ਤੇਜ਼ ਇਨਕੁਆਰੀ ਹੋਈ ਆ, ਕਿਉਂਕਿ ਜਦੋਂ ਇਨਕੁਆਰੀ ਖੁੱਲ੍ਹੀ ਦੋ ਹਜ਼ਾਰ ਪੰਜ ਦੇ ਵਿੱਚ ਤਾਂ ਉੱਥੋਂ ਦੀ ਜਿਹੜੀ ਸੈਂਟਰ, ਮੰਨ ਲਈ ਉੱਥੋਂ ਦੀ ਜਿਹੜੀ ਸਰਕਾਰ ਸੀਗੀ, ਰਾਜ ਸਰਕਾਰ ਸੀ ਜੰਮੂ ਕਸ਼ਮੀਰ ਦੀ, ਉਹਨੇ ਉਹ ਇਨਕੁਆਰੀ ਬੰਦ ਕਰਵਾ ਦਿੱਤੀ। ਇਸ ਕਰਕੇ ਇਹ ਵੀ ਇੱਕ ਬੁਝਾਰਤ ਬਣਿਆ ਪਿਆ ਹੈਗਾ, ਨਾ ਸਿੱਖਾਂ ਨੂੰ ਚੁਰਾਸੀ ਵਾਲਾ ਕਤਲੇਆਮ ਦਾ ਪੂਰਾ ਇਨਸਾਫ ਮਿਲਿਆ, ਮਿਲਿਆਗਾ ਪਰ ਘੱਟ ਮਿਲਿਆਗਾ, ਪੂਰਾ ਸਹੀ ਨਹੀਂ ਮਿਲਿਆ। ਤੇ ਜਿਹੜਾ ਇਹ ਜੰਮੂ ਕਸ਼ਮੀਰ ਪਿੰਡ ਚਿੱਠੀ ਸਿੰਘਪੁਰਾ ਵਾਲਾ ਕਤਲੇਆਮ ਆ, ਇਹਦਾ ਤਾਂ ਜਮੀ ਇਨਸਾਫ ਨਹੀਂ ਮਿਲਿਆ। ਸੋ ਜਦੋਂ ਇਹੋ ਜਿਹੇ ਘਟਨਾਕ੍ਰਮ ਵਾਪਰਦੇ ਆ ਤਾਂ ਸਾਡੇ ਦੇਸ਼ ਦੀ ਜਿਹੜੀ ਸੁਰੱਖਿਆ ਏਜੰਸੀਆਂ, ਉਹਨਾਂ ਦੇ ਉੱਤੇ ਬੜੇ ਹੀ ਕੁਐਸਚਨ ਚਿੰਨ੍ਹ ਲੱਗਦੇ ਆ। ਤੁਹਾਨੂੰ ਕਿੱਦਾਂ ਦਾ ਲੱਗਦਾ ਕਿ ਕੀ ਹੋਊਗਾ, ਕੌਣ ਉਸ ਦੇ ਜ਼ਿੰਮੇਦਾਰ ਹੋਣਗੇ? ਕਮੈਂਟਾਂ ਦੇ ਵਿੱਚ ਤੁਸੀਂ ਦੱਸੋ ਕਿ ਇਹ ਕਤਲੇਆਮ ਦੇ ਜਿਹੜੇ ਜ਼ਿੰਮੇਦਾਰ ਆ ਉਹ ਕੌਣ ਲੋਕ ਨੇਗੇ, ਕਿਉਂਕਿ ਤੁਹਾਨੂੰ ਪੂਰੀ ਸਟੋਰੀ ਆ ਉਹ ਜਿਹੜੀ ਦੱਸ ਦਿੱਤੀ ਆ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।